ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਕੀ ਤਕਲੀਫ ਸੀ ਤੁਹਾਨੂੰ?
ਸਰਵਾਈਕਲ ਦੀ ਸੀ ਸਰ।
ਅੱਛਾ, ਕਿੰਨਾ ਚਿਰ ਹੋ ਗਿਆ ਤਕਲੀਫ ਹੋਈ ਨੂੰ ਇਹ ਸਰਵਾਈਕਲ?
ਤਕਲੀਫ 20-25 ਦਿਨ ਤੋਂ ਜ਼ਿਆਦਾ ਸੀ।
ਠੀਕ ਹੈ। ਕੀ ਚੱਕਰ ਆਉਣ ਲੱਗ ਜਾਂਦੇ ਸੀ, ਕੀ ਹੋਣ ਲੱਗ ਜਾਂਦੀ ਤਕਲੀਫ?
ਇੱਕ ਜਿਵੇਂ ਕਮਰਾ ਘੁੰਮਦਾ ਹੁੰਦਾ ਹੈ, ਇਸ ਤਰ੍ਹਾਂ ਮੰਜੇ ਤੇ ਪੈ ਨਹੀਂ ਸਕਦਾ, ਕਮਰੇ 'ਚ ਬੈਠ ਨਹੀਂ ਸਕਦਾ, ਵੀ ਐਂ ਜਿਵੇਂ ਘੁੰਮੀ ਜਾਂਦਾ ਆਲੇ ਦੁਆਲੇ, ਇਸ ਤਰ੍ਹਾਂ ਸੀਗਾ ਵੀ ਆਪਣੇ ਸਥਿਰ ਨਹੀਂ ਸੀ ਸਿਰ ਰਹਿੰਦਾ।
ਠੀਕ ਹੈ। ਠੀਕ ਹੈ। ਹੁਣ ਤੁਸੀਂ ਕਿੰਨੇ ਵਾਰ ਥੈਰੇਪੀਆਂ ਕਰਾਈਆਂ ਸੀ ਤੇ ਕਿੰਨੇ ਪੈਸੇ ਠੀਕ ਹੈ ਤੁਸੀਂ?
ਥੈਰੇਪੀਆਂ ਲਗਭਗ 10-15 ਦੇ ਕਰੀਬ ਕਰਾ ਲਈਆਂ, ਹੁਣ ਬਹੁਤ ਫਰਕ ਹੈ, 60% ਤੋਂ ਠੀਕ ਹੈ।
ਠੀਕ ਹੈ। ਨਾਲ ਤੁਹਾਡੇ ਬੈਕ ਦੀ ਤਕਲੀਫ ਸੀ, ਇੱਕ ਬੈਕ ਭਾਰੀ ਰਹਿੰਦੀ ਸੀ।
ਬੈਕ ਆਪਣੇ 2-2.5 ਸਾਲਾਂ ਤੋਂ ਆਪਣੇ ਪੂਰੀ ਜਕੜਨ ਸੀਗੀ, ਹੁਣ ਉਹਦੇ ਨਾਲ ਇਹਦੇ ਨਾਲ ਕਰਾਉਣ ਨਾਲ ਆਪਣੇ ਹਲਕਾਪਨ ਆ ਗਿਆ, ਹੁਣ ਠੀਕ ਹੈ।
ਠੀਕ ਹੈ। ਨਾਲ ਬੈਕ ਦੀ ਤਕਲੀਫ ਵੀ ਠੀਕ ਹੋ ਗਈ?
ਹਾਂਜੀ।
ਠੀਕ ਹੈ। ਹੁਣ ਤੁਸੀਂ ਬਿਲਕੁਲ ਠੀਕ ਹੋ, ਕੋਈ ਹੋਰ ਤਕਲੀਫ ਤਾਂ ਨਹੀਂ ਤੁਹਾਨੂੰ?
ਹੁਣ ਤਾਂ ਠੀਕ ਹੈ, ਵੀ ਹੁਣ ਥੋੜਾ ਜਿਹਾ ਚੱਲਣ ਫਿਰਨ ਚ ਮੁਸ਼ਕਲ ਹੈ ਜੇ ਆਪਣੇ।
ਠੀਕ ਹੈ।
ਹੋਰ ਠੀਕ ਹੋ ਰਿਹਾ ਹੈ।
ਠੀਕ ਹੈ। ਕਿੰਨੇ ਪਰਸੈਂਟ ਤੁਹਾਨੂੰ ਠੀਕ ਲੱਗਦਾ ਹੈ ਹੁਣ ਪਹਿਲਾਂ ਨਾਲੋਂ?
ਤੇ ਪਹਿਲਾਂ ਨਾਲੋਂ 50% ਤੋਂ ਉੱਪਰ ਲੱਗਦਾ, ਠੀਕ ਹੈ।
ਠੀਕ ਹੈ ਹੁਣ।
ਹਾਂਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ।